ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦਾ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਨੌਵਾਂ ਦੇ ਪੰਜਵੇਂ ਸ਼ਬਦ ਦੀ ਵਾਰੀ ਹੈ ਜੀ। ਸੋਰਠ ਮਹੱਲਾ ਨੌਵਾਂ। ਪ੍ਰਾਨੀ ਕਉਨੁ ਉਪਾਉ ਕਰੇ, ਜਾ ਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੇ। ਰਹਾਉ। ਪ੍ਰਾਨੀ ਕਉਨੁ ਉਪਾਉ ਕਰੇ, ਜਾ ਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੇ। ਰਹਾਉ। ਕੌਣ ਕਰਮ ਵਿਦਿਆ ਕੋ ਕੈਸੀ, ਧਰਮ ਕੌਣ ਫੁਨ ਕਰਈ। ਕੌਣ ਨਾਮ ਗੁਰ ਜਾ ਕੇ ਸਿਮਰੇ, ਭਵ ਸਾਗਰ ਕੋ ਤਰਈ। ਕੌਣ ਕਰਮ ਵਿਦਿਆ ਕੋ ਕੈਸੀ, ਧਰਮ ਕੌਣ ਫੁਨ ਕਰਈ। ਕੌਣ ਨਾਮ ਗੁਰ ਜਾ ਕੇ ਸਿਮਰੇ, ਭਵ ਸਾਗਰ ਕੋ ਤਰਈ। ਕਲ ਮੇ ਏਕ ਨਾਮ ਕਿਰਪਾ ਨਿਧ, ਜਾ ਜਪੇ ਗਤ ਪਾਵੈ। ਔਰ ਧਰਮ ਤਾ ਕੇ ਜੈ ਸਮ ਨਾਹਿਨ, ਇਹ ਬਿਧ ਬੇਦ ਬਤਾਵੈ। ਕਲ ਮੇ ਏਕ ਨਾਮ ਕਿਰਪਾ ਨਿਧ, ਜਾਇ ਜਪੇ ਗਤ ਪਾਵੈ। ਔਰ ਧਰਮ ਤਾ ਕੇ ਨਜ ਸਮ ਨਾਹਿਨ, ਇਹ ਬਿਧ ਬੇਦ ਬਤਾਵੈ। ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਸੋ ਤੁਮ ਹੀ ਮੇ ਬਸੇ ਨਿਰੰਤਰ, ਨਾਨਕ ਦਰਪਨ ਨਿਆਈ। ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਸੋ ਤੁਮ ਹੀ ਮੇ ਬਸੇ ਨਿਰੰਤਰ, ਨਾਨਕ ਦਰਪਨ ਨਿਆਈ। ਇਸ ਸ਼ਬਦ ਵਿੱਚ ਗੁਰੂ ਜੀ ਪ੍ਰਸ਼ਨ ਕਰ ਰਹੇ ਹਨ ਜੀ ਕਿ ਹੇ ਕਰਤਾ ਪੁਰਖ ਪਰਮੇਸ਼ਰ ਪ੍ਰਭ, ਜੀਵ ਮਨੁੱਖ ਨੂੰ ਕਿਹੜਾ ਉੱਦਮ ਕਰਨਾ ਚਾਹੀਦਾ ਹੈ ਜੀ, ਜਿਸ ਨਾਲ ਜੀਵ ਮਨੁੱਖ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਦੀ ਭਗਤੀ ਪਾ ਸਕੇ ਜੀ ਅਤੇ ਉਸ ਦਾ ਜਮਾਂ ਦਾ ਡਰ, ਮੌਤ ਦਾ ਡਰ ਖਤਮ ਹੋ ਜਾਏ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਕੌਣ ਕਰਮ ਵਿਦਿਆ ਕੋ ਕੈਸੀ, ਧਰਮ ਕੌਣ ਫੁਨ ਕਰਈ। ਕੌਣ ਨਾਮ ਗੁਰ ਜਾ ਕੇ ਸਿਮਰੇ, ਭਵ ਸਾਗਰ ਕੋ ਤਰਈ। ਗੁਰੂ ਜੀ ਆਖਦੇ ਹਨ, ਹੇ ਪਰਮੇਸ਼ਰ ਪ੍ਰਭ, ਮੈਨੂੰ ਦੱਸੋ ਜੀ, ਉਹ ਕਿਹੜਾ ਕਰਮ, ਕਿਹੜੀ ਵਿਦਿਆ, ਕਿਹੜੀ ਸਿੱਖਿਆ ਅਤੇ ਧਰਮ ਦੀ ਕਿਹੜੀ ਮਰਿਆਦਾ ਕਰੀਏ ਜੀ, ਅਤੇ ਕਿਹੜੇ ਪਰਮੇਸ਼ਰ ਪ੍ਰਭ ਰੂਪ ਗੁਰੂ ਦੇ ਗੁਰਸ਼ਬਦ Gurbani ਨਾਮ ਦਾ ਸਿਮਰਨ ਕਰੀਏ ਜੀ, ਜਿਸ ਨਾਲ ਇਸ ਭਵਸਾਗਰ ਸੰਸਾਰ ਤੋਂ ਤਰਿਆ ਜਾ ਸਕੇ ਜੀ। ਫਿਰ ਗੁਰੂ ਜੀ ਆਖਦੇ ਹਨ, ਕਲ ਮੇ ਏਕ ਨਾਮ ਕਿਰਪਾ ਨਿਧ, ਜਾਇ ਜਪੇ ਗਤ ਪਾਵੇ, ਔਰ ਧਰਮ ਤਾ ਕੇ ਸਮ ਨਾਹਿਨ, ਇਹ ਬਿਧ ਵੇਦ ਬਤਾਵੇ। ਗੁਰੂ ਜੀ ਆਖਦੇ ਹਨ, ਇਸ ਕਲਯੁਗ ਸੰਸਾਰ ਵਿੱਚ ਕੇਵਲ ਅਤੇ ਕੇਵਲ ਉਸ ਕਿਰਪਾ ਨਿਧਾਨ ਪਰਮੇਸ਼ਰ ਪ੍ਰਭ ਦਾ ਗੁਰਸ਼ਬਦ Gurbani ਨਾਮ ਹੈ ਜੀ, ਜਿਸ ਨੂੰ ਸਿਮਰਨ, ਜਿਸ ਨੂੰ ਜਪਣ ਨਾਲ ਗਤ ਪ੍ਰਾਪਤ ਹੁੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਸ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਦੇ ਬਰਾਬਰ ਹੋਰ ਕੋਈ ਧਰਮ, ਹੋਰ ਕੋਈ ਸਤਾ ਨਹੀਂ ਜੀ। ਇਹ ਸਾਨੂੰ ਸਿੱਖ, ਸਾਡੀ Gurbani, ਸਾਡੇ ਗੁਰੂ ਦੱਸਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ, ਸੋ ਤੁਮ ਹੀ ਮੈਂ ਬਸੇ ਨਿਰੰਤਰ, ਨਾਨਕ ਦਰਪਨ ਨਿਆਈ। ਗੁਰੂ ਜੀ ਆਖਦੇ ਹਨ, ਉਹ ਕਰਤਾ ਪੁਰਖ ਪਰਮੇਸ਼ਰ ਪ੍ਰਭ ਇਸ ਧਰਤੀ, ਇਸ ਸ੍ਰਿਸ਼ਟੀ ਦਾ ਮਾਲਕ ਸਵਾਮੀ ਹੈ ਜੀ, ਅਤੇ ਉਹ ਹੀ ਸਭ ਦੇ ਦੁੱਖਾਂ ਨੂੰ ਹਮੇਸ਼ਾ ਜੋ ਹੈ, ਉਹ ਪਰਮੇਸ਼ਰ ਜੋ ਹੈ, ਉਹ ਸਭ ਦੁੱਖਾਂ ਤੋਂ ਬੇਲਾਗ ਰਹਿੰਦਾ ਹੈ ਜੀ। ਭਾਵ ਉਹ ਕਰਤਾ ਪੁਰਖ ਪਰਮੇਸ਼ਰ ਪ੍ਰਭ ਸਭ ਚੀਜ਼ਾਂ ਤੋਂ, ਸਭ ਤੋਂ ਨਿਰਲੇਪ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਉਹ ਪਰਮੇਸ਼ਰ ਪ੍ਰਭ ਨਿਰੰਤਰ ਸਭਨਾਂ ਦੇ ਅੰਦਰ ਵਸਦਾ ਹੈ ਜੀ। ਜਿਸ ਤਰ੍ਹਾਂ ਸ਼ੀਸ਼ੇ ਵਿੱਚ ਜਦੋਂ ਅਸੀਂ ਆਪਣੀ ਪਰਛਾਈ ਵੇਖਦੇ ਹਾਂ, ਇਸੇ ਤਰ੍ਹਾਂ ਗੁਰੂ ਜੀ ਆਖਦੇ ਨੇ, ਭਾਈ ਜ਼ਰੂਰਤ ਹੈ ਤਾਂ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਆਪਣੇ ਅੰਦਰ ਹੀ ਉਸ ਨੂੰ ਪਛਾਣਨ ਦੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਉਪਦੇਸ਼ ਦਿੰਦੇ ਹਨ ਜੀ ਪ੍ਰਸ਼ਨ ਦੇ ਰੂਪ ਵਿੱਚ ਕਿ ਕਿਸ ਉਪਾਅ ਨਾਲ ਪਰਮੇਸ਼ਰ ਪ੍ਰਭ ਰੂਪ ਰਾਮ ਦੇ ਗੁਰਸ਼ਬਦ Gurbani ਨਾਮ ਦੀ ਭਗਤੀ ਪ੍ਰਾਪਤ ਹੁੰਦੀ ਹੈ ਅਤੇ ਜਮਾਂ ਦਾ ਡਰ, ਮੌਤ ਦਾ ਡਰ ਦੂਰ ਹੁੰਦਾ ਹੈ। ਫਿਰ ਉੱਤਰ ਵਿੱਚ ਗੁਰੂ ਜੀ ਆਖਦੇ ਹਨ ਕਿ ਇਸ ਸੰਸਾਰ ਸਾਗਰ ਵਿੱਚ ਕੇਵਲ ਅਤੇ ਕੇਵਲ ਪਰਮੇਸ਼ਰ ਰੂਪ ਰਾਮ ਦਾ ਗੁਰਸ਼ਬਦ Gurbani ਨਾਮ ਹੀ ਇੱਕ ਸਾਧਨ ਹੈ ਜੀ।
ਗੁਰਸ਼ਬਦ Gurbani ਨਾਮ ਸਿਮਰਨ ਨਾਲ ਹੀ ਮੁਕਤ ਅਵਸਥਾ ਪ੍ਰਾਪਤ ਹੁੰਦੀ ਹੈ ਜੀ। ਅਤੇ ਪਰਮੇਸ਼ਰ ਪ੍ਰਭ ਦੀ ਕਿਰਪਾ ਨਾਲ, ਪਰਮੇਸ਼ਰ ਪ੍ਰਭ ਸਭਨਾਂ ਦੇ ਹਿਰਦੇ ਵਿੱਚ ਵਸਦਾ ਹੈ, ਵਿਆਪਕ ਹੈ, ਉਸ ਦੀ ਸੋਝੀ ਹੁੰਦੀ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।